ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਸਾਡੇ ਗਿੱਲ ਬੁਟੀਕ ਤੇ। ਹੋਰ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਹੈ ਜੀ। ਪਲੀਜ਼ ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ, ਕਮੈਂਟ ਕਰਕੇ ਆਪਾਂ ਨੂੰ ਜ਼ਰੂਰ ਦੱਸਣਾ ਸਾਡੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਅੱਜ ਲੈ ਕੇ ਆਏ ਜੀ ਆਪਾਂ ਤੁਹਾਡੇ ਲਈ ਬਹੁਤ ਸੋਹਣੇ ਸੂਟ ਸ਼ਿਮਰ ਦੇ, ਤੇ ਕੋਈ ਵੀ ਸੂਟ ਤੁਹਾਨੂੰ ਪਸੰਦ ਹੋਵੇ ਜੀ ਤੁਸੀਂ ਸਕਰੀਨਸ਼ਾਟ ਲੈ ਕੇ ਜੀ ਆਪਣੇ ਨੰਬਰ ਤੇ WhatsApp ਕਰ ਸਕਦੇ ਹੋ। ਸੂਟ ਆਪਾਂ ਤੁਹਾਡੇ ਘਰ ਤਾਈਂ ਪਹੁੰਚਦਾ ਕਰ ਦਿਆਂਗੇ। ਪਲੀਜ਼ ਵੀਡੀਓ ਨੂੰ ਐਂਡ ਤਾਈਂ ਵੇਖਣਾ। ਲਓ ਜੀ, ਆਪਾਂ ਜ਼ਿਆਦਾ ਟਾਈਮ ਨਹੀਂ ਲੈਂਦੇ, ਆਪਾਂ ਸੂਟ ਤੁਹਾਨੂੰ ਦਿਖਾਉਣੇ ਸ਼ੁਰੂ ਕਰਦੇ ਹਾਂ। ਲਓ ਜੀ, ਪਹਿਲਾ ਕਲਰ ਹੈਗਾ ਚੈਰੀ ਜਿਹਾ ਕਲਰ ਹੈ, ਬਹੁਤ ਹੀ ਪਿਆਰਾ ਹੈ। ਖੜੇ ਹੋ ਕੇ ਦਿਖਾਉਣੇ ਆ ਪੂਰਾ ਸੂਟ। ਚੈਰੀ ਜਿਹਾ ਕਲਰ ਹੈ, ਸ਼ਿਮਰ ਦੇ ਵਿੱਚ ਹੈ ਜੀ। 2.5 ਮੀਟਰ ਸ਼ਰਟ ਦਾ ਤੇ 2.5 ਮੀਟਰ ਹੀ ਹੈਗਾ ਸਲਵਾਰ ਦਾ ਜੀ। ਲਓ ਚੈੱਕ ਕਰੋ, ਸੂਟ ਨੇ ਲਾਈਨਿੰਗ ਲਾ ਕੇ ਬਣਨਾ ਜੀ, ਬਹੁਤ ਟੌਰੀ ਜਿਹਾ ਸੂਟ ਹੈਗਾ। ਲਓ ਜੀ, ਕਿੰਨੀ ਸੋਹਣੀ ਸ਼ਿਮਰ ਹੈਗੀ, ਬਹੁਤ ਪਿਆਰਾ ਕਲਰ ਹੈ। ਅੱਜ ਕੱਲ੍ਹ ਜੋ ਵੀ ਟ੍ਰੈਂਡ ਦੇ ਵਿੱਚ ਚੱਲ ਰਿਹਾ ਹੈਗਾ ਆਪਾਂ ਉਹੀ ਚੀਜ਼ ਲੈ ਕੇ ਆ ਰਹੇ ਹੈਗੇ। ਲਓ, ਇਸ ਤੋਂ ਬਾਅਦ ਵਾਲਾ ਕਲਰ ਆ ਗਿਆ ਜੀ, ਇਹ ਵੀ ਕਲਰ ਪਰਪਲ ਜਿਹੇ ਦੇ ਵਿੱਚ ਹੈ ਜੀ। ਇਹ ਪਰਪਲ ਜਿਹਾ ਕਲਰ ਹੈ, ਲਾਈਟ ਪਰਪਲ ਹੈਗਾ ਜੀ ਸ਼ਰਟ ਤੇ ਪਰਪਲ ਜਿਹਾ ਕਲਰ ਹੈ, ਸ਼ਿਮਰ ਦੇ ਵਿੱਚ ਹੈ ਜੀ ਇਹ। ਤੁਸੀਂ ਚੈੱਕ ਕਰੋ, ਸ਼ਾਈਨਿੰਗ ਬਹੁਤ ਸੋਹਣੀ ਹੈ ਇਹਦੇ ਵਿੱਚ ਤੇ ਪਾਰਟੀ ਵੀਅਰ ਸੂਟ ਬਣੂਗਾ। ਜੇ ਇਹਦੇ ਉੱਤੇ ਆਪਾਂ ਵਰਕ ਕਰਾਉਣਾ ਤਾਂ ਵਰਕ ਵੀ ਕਰਵਾ ਸਕਦੇ ਹਾਂ, ਹੈਂਡ ਵਰਕ ਕਰਾਉਣਾ ਜਾਂ ਮਸ਼ੀਨੀ, ਵੈਸੇ ਤਾਂ ਹੈਂਡ ਵਰਕ ਹੀ ਬਹੁਤ ਜ਼ਿਆਦਾ ਸੋਹਣਾ ਲੱਗਣਾ ਇਹਦੇ ਤੇ। ਇਹ ਸੂਟ ਨੇ ਰੈਡੀ ਹੋ ਕੇ ਪਾਰਟੀ ਵੀਅਰ ਸੂਟ ਬਣ ਜਾਣਾ। ਲਓ ਜੀ, ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ ਤੁਸੀਂ ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਲਓ। ਇਹਦੇ ਵਿੱਚ ਇੱਕ ਆਹ ਮਹਿੰਦੀ ਜਿਹਾ ਕਲਰ ਹੈ, ਬਹੁਤ ਹੀ ਸੋਹਣੀ ਸੂਟ ਦੀ ਲੁੱਕ ਹੈ। ਲਓ ਜੀ, ਕਲਰ ਵੇਖੋ ਕਿੰਨਾ ਪਿਆਰਾ ਹੈ, ਕਲਰ ਦੋਨੇ ਹੀ ਬਹੁਤ ਸੋਹਣੇ ਹਨ। ਆਪਾਂ ਇਹ ਵੀ ਨਾਲ ਲੈ ਲਓ ਜੀ, ਚੈੱਕ ਕਰੋ, ਇਹਦੇ ਦੋ ਕਲਰ ਹੈ।
ਲਓ, ਦੋਨੇ ਕਲਰਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਕਲਰ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣੇ ਨੰਬਰ ਤੇ ਮੈਸੇਜ ਕਰ ਸਕਦੇ ਹੋ। ਦੋਨੇ ਕਲਰ ਹੀ ਬਹੁਤ ਜ਼ਿਆਦਾ ਸੋਹਣੇ ਹੈ। ਜੇ ਤੁਸੀਂ ਇਹਦੇ ਉੱਪਰ ਕੋਈ ਹੈਂਡ ਵਰਕ ਕਰਾਉਣਾ ਜਾਂ ਤੁਹਾਡੇ ਕੋਲ ਕੋਈ ਆਪਣਾ ਡਿਜ਼ਾਈਨ ਹੈਗਾ, ਤੁਸੀਂ ਸਾਨੂੰ ਉਹ ਵੀ ਦੱਸ ਸਕਦੇ ਹੋ। ਤੁਸੀਂ ਆਪਣਾ ਡਿਜ਼ਾਈਨ ਵੀ ਸਾਨੂੰ ਭੇਜ ਸਕਦੇ ਹੋ, ਆਪਾਂ ਤੁਹਾਨੂੰ ਸੂਟ ਨੂੰ ਰੈਡੀ ਕਰਕੇ ਦੇ ਦਾਂਗੇ। ਹਾਂਜੀ, ਲਓ ਜੀ, ਤੁਹਾਨੂੰ ਹੋਰ ਦਿਖਾਈਏ। ਇਹ ਆ ਗਈ ਜੀ ਜਾਰਜੱਟ ਦੇ ਵਿੱਚ ਸ਼ਰਟ ਹੈ, ਬਾਂਧਨੀ ਪ੍ਰਿੰਟ ਹੈ ਇਹ, ਪਿਓਰ ਕਰੇਪ ਦੀ ਹੈਗੀ ਜੀ ਸਲਵਾਰ। ਲਓ ਜੀ, ਇਹਨਾਂ ਸੂਟਾਂ ਤੇ ਉੱਪਰ ਵੀ ਵਰਕ ਕਰਵਾ ਸਕਦੇ ਆ ਆਪਾਂ ਤੇ ਬਿਨਾਂ ਵਰਕ ਤੋਂ ਵੀ ਲੈ ਸਕਦੇ ਆ। ਜੋ ਵੀ ਤੁਹਾਨੂੰ ਪਸੰਦ ਹੋਵੇ, ਤੁਸੀਂ ਦੱਸ ਸਕਦੇ ਹੋ। ਇਹ ਹੈਗਾ ਜੀ ਜਾਰਜੱਟ ਤੇ ਸ਼ਰਟ ਜਾਰਜੱਟ ਦੀ ਤੇ ਸਲਵਾਰ ਹੈਗੀ ਜੀ ਪਿਓਰ ਕਰੇਪ ਦੀ। ਬਹੁਤ ਸੋਹਣਾ ਕਲਰ ਹੈ, ਬਹੁਤ ਸੋਹਣੀ ਮੈਚਿੰਗ ਹੈ ਤੇ ਬਹੁਤ ਸੋਹਣੀ ਹੈਗਾ ਸੂਟ। ਲਓ ਜੀ, 2.5 ਮੀਟਰ ਸਲਵਾਰ ਦਾ ਤੇ 2.5 ਮੀਟਰ ਹੈਗਾ ਸ਼ਰਟ ਦਾ ਜੀ। ਇਹਦੇ ਵਿੱਚ ਇੱਕ ਆਹ ਵਾਲਾ ਕਲਰ ਹੈ, ਕਲਰ ਇੱਕ ਤੋਂ ਇੱਕ ਸੋਹਣੇ ਹੈ, ਪਿਓਰ ਪਿਓਰ ਦੇ ਕਲਰ ਹੈ। ਸਾਰੇ ਸੂਟ ਪਾਰਟੀ ਵੇਅਰ ਸੂਟ ਬਣਨਗੇ। ਦੇਖੋ ਜੀ, ਕਿੱਡਾ ਸੋਹਣਾ ਕਲਰ ਹੈਗਾ। ਲਓ ਜੀ, ਇਹ ਵੀ ਜਾਰਜੱਟ ਦੇ ਵਿੱਚ ਹੈ, ਇਹ ਪਿਓਰ ਕਰੇਪ ਦੀ ਸਲਵਾਰ ਹੈ। ਕਿਸੇ ਵੀ ਤਰ੍ਹਾਂ ਦਾ ਤੁਹਾਨੂੰ ਕਨਫਿਊਜ਼ਨ ਨਾ ਰਹਿ ਜੇ, 2.5 ਮੀਟਰ ਸ਼ਰਟ ਦਾ ਤੇ 2.5 ਮੀਟਰ ਸਲਵਾਰ ਦਾ ਜੀ। ਇਹਦੇ ਉੱਪਰ ਆਪਾਂ ਵਰਕ ਵੀ ਕਰਵਾ ਸਕਦੇ ਹਾਂ। ਤੁਸੀਂ ਆਪਣਾ ਕੋਈ ਵੀ ਡਿਜ਼ਾਈਨ ਸਾਨੂੰ ਦੇ ਸਕਦੇ ਹੋ, ਆਪਾਂ ਤੁਹਾਨੂੰ ਉਸੇ ਤਰ੍ਹਾਂ ਦਾ ਵਰਕ ਕਰਵਾ ਕੇ ਤੁਹਾਨੂੰ ਸੂਟ ਨੂੰ ਰੈਡੀ ਕਰਕੇ ਦੇ ਸਕਦੇ ਹਾਂ। ਜੇ ਤੁਸੀਂ ਬਿਨਾਂ ਵਰਕ ਤੋਂ ਲੈਣਾ, ਤੁਸੀਂ ਬਿਨਾਂ ਵਰਕ ਤੋਂ ਵੀ ਲੈ ਸਕਦੇ ਹੋ। ਲਓ ਜੀ, ਇਹਦੇ ਵਿੱਚ ਇੱਕ ਕਲਰ ਹੋਰ ਹੈਗਾ। ਜੋ ਵੀ ਨਵੀਂ ਚੀਜ਼ ਟ੍ਰੈਂਡ ਦੇ ਵਿੱਚ ਆ ਰਹੀ ਜੀ, ਆਪਾਂ ਉਹੀ ਚੀਜ਼ ਲੈ ਕੇ ਆ ਰਹੇ ਹਾਂ ਤੁਹਾਡੇ ਲਈ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡਾ ਬਹੁਤ ਜ਼ਿਆਦਾ ਸਾਥ ਦੇ ਰਹੀਆਂ ਮੇਰੀਆਂ ਭੈਣਾਂ। ਇਸੇ ਕਰਕੇ ਆਪਾਂ ਸੋਹਣੇ ਸੋਹਣੇ ਸੂਟ ਤੁਹਾਡੇ ਲਈ ਲੈ ਕੇ ਆ ਰਹੇ ਹਾਂ ਤੇ ਅੱਗੇ ਤੋਂ ਵੀ ਆਪਣਾ ਬਹੁਤ ਜ਼ਿਆਦਾ ਸਾਥ ਦਿੰਦੇ ਰਹੋ ਜੀ ਤੁਸੀਂ।
ਤੁਹਾਡੀ ਸਾਥ ਦੀ ਸਾਨੂੰ ਬਹੁਤ ਜ਼ਿਆਦਾ ਲੋੜ ਹੈ। ਲਓ ਜੀ, ਆਹ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈ। ਠੀਕ, ਚੈੱਕ ਕਰੋ ਜੀ, ਕਲਰ ਵੇਖੋ ਕਿੰਨਾ ਪਿਆਰਾ ਹੈ। ਬਿਨਾਂ ਵਰਕ ਤੋਂ ਵੀ ਬਹੁਤ ਸੋਹਣੇ ਲੱਗਣਗੇ। ਜਦੋਂ ਇਹਦੇ ਉੱਪਰ ਕੋਈ ਹੈਂਡ ਵਰਕ ਹੋ ਗਿਆ, ਉਦੋਂ ਵੀ ਹੀ ਇਹ ਸੂਟ ਬਹੁਤ ਜ਼ਿਆਦਾ ਸੋਹਣੇ ਲੱਗਣਗੇ। ਹੈਂਡ ਵਰਕ ਨਾਲ ਵੀ ਬਹੁਤ ਜ਼ਿਆਦਾ ਸੋਹਣੇ ਲੱਗਣਗੇ ਸੂਟ। ਇਹ ਅੱਜ ਕੱਲ੍ਹ ਟ੍ਰੈਂਡ ਦੇ ਵਿੱਚ ਚੱਲ ਰਹੀ ਹੈ ਚੀਜ਼। ਜੋ ਵੀ ਨਵੀਂ ਚੀਜ਼ ਆ ਰਹੀ ਹੈ, ਆਪਾਂ ਤੁਹਾਡੇ ਲਈ ਕੋਸ਼ਿਸ਼ ਕਰਦੇ ਹਾਂ ਜੀ ਉਸ ਤੋਂ ਬਾਅਦ ਸੋਹਣੀ ਤੋਂ ਸੋਹਣੀ ਚੀਜ਼ ਲੈ ਕੇ ਆਪਾਂ ਤੁਹਾਡੇ ਲਈ ਲੈ ਕੇ ਆਈਏ। ਮੇਰੀਆਂ ਭੈਣਾਂ ਨੇ ਮੇਰੇ ਕਾਟਨ ਦੇ ਸੂਟਾਂ ਦਾ ਵੀ ਬਹੁਤ ਜ਼ਿਆਦਾ ਸਾਥ ਦਿੱਤਾ ਤੇ ਹੁਣ ਇਹਨਾਂ ਸੂਟਾਂ ਦੇ ਵੀ ਬਹੁਤ ਜ਼ਿਆਦਾ ਸਾਥ ਦੀ ਮੈਨੂੰ ਤੁਹਾਡੇ ਦੀ ਬਹੁਤ ਜ਼ਿਆਦਾ ਲੋੜ ਹੈ ਜੀ। ਲਓ ਜੀ, ਇਹਦੇ ਵਿੱਚ ਤਿੰਨ ਕਲਰ ਹੈ, ਤਿੰਨੇ ਇੱਕ ਤੋਂ ਇੱਕ ਸੋਹਣੇ ਹੈ, ਤਿੰਨੇ ਹੀ ਬਹੁਤ ਜ਼ਿਆਦਾ ਸੋਹਣੇ ਸੂਟ ਹੈ। ਜਲਦੀ ਤੋਂ ਜਲਦੀ ਤੁਸੀਂ ਸਕਰੀਨਸ਼ਾਟ ਲੈ ਕੇ ਜੀ ਆਪਣੇ ਨੰਬਰ ਤੇ ਮੈਸੇਜ ਕਰ ਸਕਦੇ ਹੋ। ਵੀਡੀਓ ਵਿੱਚ ਇੰਨਾ ਹੀ। ਮਿਲਦੇ ਹਾਂ ਜੀ ਆਪਾਂ ਸੋਹਣੇ ਸੋਹਣੇ ਸੂਟ ਲੈ ਕੇ ਅਗਲੀ ਵੀਡੀਓ ਨਾਲ। ਮੈਨੂੰ ਪੂਰੀ ਉਮੀਦ ਹੈ ਜੋ ਅੱਜ ਤੁਹਾਨੂੰ ਕਲੈਕਸ਼ਨ ਦਿਖਾਈ ਹੈ, ਤੁਹਾਨੂੰ ਸਾਰੇ ਸੂਟ ਪਸੰਦ ਆਏ ਹੋਣਗੇ। ਜੇ ਤੁਹਾਨੂੰ ਪਸੰਦ ਆਏ ਤਾਂ ਤੁਹਾਨੂੰ ਵੀਡੀਓ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ ਜੀ ਤੁਹਾਡਾ ਵੀਡੀਓ ਵੇਖਣ ਲਈ। ਮਿਲਦੇ ਹਾਂ ਸੋਹਣੀ ਸੋਹਣੀ ਕਲੈਕਸ਼ਨ ਲੈ ਕੇ ਅਗਲੀ ਵੀਡੀਓ ਨਾਲ। ਧੰਨਵਾਦ ਜੀ।